ਹਾਂਜੀ ਦੋਸਤੋ, ਧੰਨਵਾਦ ਸਭਨਾਂ ਦਾ। ਅੱਜ ਆਪਾਂ ਜਿਹੜੀ ਕਹਾਣੀ ਸਾਂਝੀ ਕਰ ਰਹੇ ਹਾਂ, ਉਹਦਾ ਨਾਂ ਹੈ ਲਾਸ਼। ਇਸ ਨੂੰ ਲਿਖਿਆ ਹੈ ਤਲਵਿੰਦਰ ਸਿੰਘ ਹੋਰਾਂ ਨੇ। ਦੋਸਤੋ, ਬੇਨਤੀ ਹੈ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਲਓ ਫੇਰ ਸ਼ੁਰੂ ਕਰਦੇ ਹਾਂ ਕਹਾਣੀ ਲਾਸ਼। ਪਲੇਟਫਾਰਮ ਨੰਬਰ 1 ਤੇ ਰੇਲਵੇ ਗਾਰਡ ਨੇ ਪੁਲਿਸ ਦੀ ਮਦਦ ਨਾਲ ਲਾਸ਼ ਨੂੰ ਉਤਰਵਾਇਆ। ਇੱਕ ਮੈਲਾ ਕਚੈਲਾ ਜਿਹਾ ਝੋਲਾ ਤੇ ਵਿੱਚ ਪਏ ਗੁੱਛਾ ਮੁੱਛਾ ਹੋਏ ਕੁਝ ਕੱਪੜੇ। ਨਾ ਟਿਕਟ, ਨਾ ਕੋਈ ਨਗਦੀ ਵਗੈਰਾ, ਨਾ ਕੋਈ ਵਾਕਫ, ਨਾ ਕੋਈ ਵਾਲੀ ਵਾਰਸ। ਭੁੰਜੇ ਲਟਾ ਦਿੱਤੀ ਗਈ ਉਸ ਅੱਧਖੜ ਜਿਹੀ ਔਰਤ ਦੀ ਲਾਸ਼। ਲੰਘਦੀਆਂ ਸਵਾਰੀਆਂ ਨੇ ਰੁਕ ਕੇ ਉੱਧਰ ਵੇਖਿਆ ਤੇ ਰਾਹੇ ਪੈ ਗਈਆਂ। ਰੇਲਵੇ ਪੁਲਿਸ ਦੀ ਇੱਕ ਮਹਿਲਾ ਕਰਮਚਾਰੀ ਨੇ ਉਸ ਦੇ ਕੱਪੜਿਆਂ ਤੇ ਜੇਬਾਂ ਨੂੰ ਆਸੇ-ਪਾਸਿਓਂ ਟੋਹਿਆ, ਸ਼ਾਇਦ ਕੋਈ ਅੱਗੇ ਪਿੱਛੇ ਦੀ ਸੂਹ ਮਿਲ ਜਾਵੇ, ਕੋਈ ਅਤਾ ਪਤਾ ਮਿਲ ਜਾਏ, ਪਰ ਕੁਝ ਵੀ ਹੱਥ ਨਹੀਂ ਸੀ ਲੱਗਾ। ਲਾਸ਼ ਨੂੰ ਇੱਕ ਪਾਸੇ ਖਿਸਕਾ ਕੇ ਉਸ ਦੇ ਪਾਟੇ ਪੁਰਾਣੇ ਸ਼ਾਲ ਨਾਲ ਢੱਕ ਦਿੱਤਾ ਗਿਆ। ਪੁਲਿਸ ਨੇ ਸੰਖੇਪ ਜਿਹੀ ਰਿਪੋਰਟ ਦਰਜ ਕਰ ਲਈ। ਉਮਰ ਤਕਰੀਬਨ 45 ਸਾਲ, ਰੰਗ ਸਾਂਵਲਾ, ਕੱਦ ਦਰਮਿਆਨਾ, ਸਿਰ ਦੇ ਵਾਲ ਅੱਧਿਓਂ ਵੱਧ ਸਫੈਦ, ਗਲ ਬਦਾਮੀ ਰੰਗ ਦੀ ਕਮੀਜ਼ ਸਲਵਾਰ, ਸੱਜੀ ਅੱਖ ਉੱਪਰ ਸੱਟ ਦਾ ਨਿਸ਼ਾਨ। ਇਸ ਔਰਤ ਦੀ ਲਾਸ਼ ਡੁਪਲੀਕੇਟ ਹਾਵੜਾ ਦੀ ਦੂਜੇ ਦਰਜੇ ਦੀ ਅਨਰਿਜ਼ਰਵਡ ਬੋਗੀ ਨੰਬਰ 9257 ਵਿੱਚ ਪਾਈ ਗਈ। ਇਸ ਦਾ ਨਾਂ ਪਤਾ ਕੋਈ ਨਹੀਂ, ਟਿਕਟ ਸਮਾਨ ਕੋਈ ਨਹੀਂ, ਜਾਣ ਪਛਾਣਕਾਰ ਕੋਈ ਨਹੀਂ। ਇਸ ਅਣਪਛਾਤੀ ਲਾਸ਼ ਨੂੰ ਅੰਤਮ ਸੰਸਕਾਰ ਹਿੱਤ ਸ਼ਹਿਰ ਦੀ ਸਵੈ ਸੇਵੀ ਸੰਸਥਾ ਲੋਕ ਹਿੱਤ ਸੇਵਾ ਸੰਗਠਨ ਦੇ ਸਪੁਰਦ ਕੀਤਾ ਜਾਂਦਾ ਹੈ। ਫੋਟੋਗ੍ਰਾਫਰ ਨੂੰ ਸੱਦ ਕੇ ਰਿਕਾਰਡ ਲਈ ਫੋਟੋ ਲਹਾ ਲਈ ਗਈ। ਸੰਸਥਾ ਦੇ ਕਾਰਜਕਰਤਾਵਾਂ ਨੂੰ ਫੋਨ ਕਰ ਦਿੱਤਾ ਗਿਆ। ਇੰਸਪੈਕਟਰ ਦੇਸ਼ਮੁਖ ਉਸ ਲਾਸ਼ ਦੇ ਲਾਗੇ ਸਿਪਾਹੀ ਰਾਮ ਸਿੰਘ ਦੀ ਡਿਊਟੀ ਲਾ ਕੇ ਆਪ ਧੁੱਪੇ ਕੁਰਸੀ ਡਾਹ ਕੇ ਬਹਿ ਗਿਆ। ਅਜਿਹੇ ਵਾਕਿਆ ਤਾਂ ਅਕਸਰ ਹੋ ਜਾਂਦੇ ਸਨ ਤੇ ਮ੍ਰਿਤਕ ਸਵਾਰੀ ਦਾ ਸਮਾਨ ਹੱਥ ਲੱਗ ਜਾਂਦਾ ਸੀ। ਹੋਰ ਕੁਝ ਨਹੀਂ ਤਾਂ ਹੱਥੀਂ ਕੰਨੀਂ ਪਏ ਗਹਿਣੇ ਜਾਂ ਪੈਸਾ ਧੇਲਾ ਤਾਂ ਹੁੰਦਾ ਹੀ ਸੀ। ਇਸੇ ਆਸ ਤੋਂ ਨਿਰਾਸ਼ ਹੋਏ ਗਾਰਡ ਆਪਣੇ ਕਮਰੇ ਵਿੱਚ ਜਾ ਬੈਠਾ ਸੀ। ਇੰਸਪੈਕਟਰ ਨੂੰ ਖਿਝ ਆਉਣ ਲੱਗੀ। ਹੁਣ ਜਿੰਨਾ ਚਿਰ ਇਹ ਲਾਸ਼ ਨਹੀਂ ਚੁੱਕੀ ਜਾਂਦੀ, ਉਹ ਬੱਝਿਆ ਰਹੇਗਾ ਖਾਹ ਮਖਾਹ। ਇਹਦੇ ਨਾਲ ਤਾਂ ਕੋਈ ਬੇਟਿਕਟ ਸਵਾਰੀ ਧੱਕੇ ਚੜ੍ਹੀ ਹੁੰਦੀ ਤਾਂ ਚੰਗਾ ਸੀ। ਸਵੇਰ ਦਾ ਸਾਰਾ ਮਜ਼ਾ ਹੀ ਕਿਰਕਰਾ ਹੋ ਗਿਆ ਸੀ ਉਹਦਾ। ਬਹੁਤ ਵਾਰੀ ਕਿਹਾ ਸੀ ਪਤਨੀ ਨੂੰ, ਸਵੇਰੇ ਘਰੋਂ ਤੁਰਨ ਵੇਲੇ ਬੇਵਜ੍ਹਾ ਕਲੇਸ਼ ਨਾ ਖੜ੍ਹਿਆ ਕਰਿਆ ਕਰੇ। ਕੋਈ ਨਿੱਕਾ ਜਿਹਾ ਨੁਕਤਾ ਫੜ ਲਏਗੀ ਤੇ ਫਿਰ ਉਸ ਨੂੰ ਖਿੱਚਣ ਲੱਗੇਗੀ।
ਤਕਰਾਰ ਕਰੇਗੀ ਤੇ ਫਿਰ ਮਾਹੌਲ ਵਿੱਚ ਪਰੇਸ਼ਾਨੀ ਭਰਨ ਲੱਗੇਗੀ। ਅੱਜ ਸਵੇਰੇ ਵੀ ਪਤਾ ਨਹੀਂ ਕੀ ਸੱਪ ਸੁੰਘ ਗਿਆ ਕਿ ਬੋਲ ਕਬੋਲ ਬੋਲਣ ਲੱਗੀ ਸੀ। ਬਿਨਾਂ ਰੋਟੀ ਖਾਧਿਆਂ ਤੁਰਨਾ ਪਿਆ ਸੀ ਦੇਸ਼ਮੁਖ ਨੂੰ। ਚੰਗੇ ਭਲੇ ਮੂਡ ਦਾ ਸੱਤਿਆਨਾਸ਼ ਹੋ ਗਿਆ ਸੀ। ਅੱਗੇ ਇੱਥੇ ਆ ਕੇ ਵੀ ਉਹ ਹਾਲ, ਫਜ਼ੂਲ ਦੀ ਬਿਪਤਾ, ਨਾ ਕੋਈ ਲੈਣਾ ਨਾ ਕੋਈ ਦੇਣਾ। ਇੱਧਰ ਉੱਧਰ ਫਿਰਦੇ ਲੋਕਾਂ ਵਿੱਚੋਂ ਕੁਝ ਘੜੀ ਪਲ ਲਈ ਉਸ ਲਾਸ਼ ਕੋਲ ਰੁਕਦੇ, ਉਹਨਾਂ ਚੋਂ ਕੁਝ ਉਸ ਲਾਸ਼ ਦੇ ਚਿਹਰੇ ਤੋਂ ਕੱਪੜਾ ਹਟਾ ਕੇ ਵੇਖਦੇ, ਫਿਰ ਸਿਰ ਮਾਰਦੇ ਤੇ ਅਗਾਂਹ ਨਿਕਲ ਜਾਂਦੇ। ਇੰਸਪੈਕਟਰ ਨੇ ਸਿਪਾਹੀ ਨੂੰ ਇਸ਼ਾਰਾ ਕਰਕੇ ਕੋਲ ਸੱਦਿਆ ਤੇ ਰੇਹੜੀ ਵਾਲੇ ਤੋਂ ਚਾਹ ਦਾ ਕੱਪ ਮੰਗਵਾਇਆ। ਫਿੱਕੀ ਤੇ ਬਕਬਕੀ ਜਿਹੀ ਚਾਹ, ਮੂੰਹ ਦਾ ਸਵਾਦ ਹੋਰ ਵੀ ਕਸੈਲਾ ਹੋ ਗਿਆ। ਘੰਟੇ ਕੁ ਬਾਅਦ ਰਿਕਸ਼ਾ ਟਰਾਲੀ ਆ ਪਹੁੰਚੀ। ਸੇਵਾਦਾਰ ਮੁਲਾਜ਼ਮ ਨੇ ਇੰਸਪੈਕਟਰ ਦੇ ਕਾਗਜ਼ਾਂ 'ਤੇ ਅੰਗੂਠਾ ਲਾ ਕੇ ਲਾਸ਼ ਟਰਾਲੀ ਵਿੱਚ ਲਦਵਾਈ। ਕਾਗਜ਼ ਬੈਗ ਵਿੱਚ ਪਾਉਂਦਿਆਂ ਇੰਸਪੈਕਟਰ ਨੇ ਸੁੱਖ ਦਾ ਸਾਹ ਲਿਆ। ਹਾਲੇ ਅੱਧਾ ਦਿਨ ਪਿਆ ਹੈ, ਵੇਖੋ ਅਗਾਂਹ ਕੀ ਹੁੰਦਾ। ਪਰ ਜਦੋਂ ਮਹੂਰਤ ਹੀ ਮਾੜਾ ਹੋਇਆ ਹੋਵੇ ਤਾਂ ਬਾਕੀ ਦਿਨ ਦਾ ਕੀ ਪਤਾ। ਚਲੋ ਵੇਖਦੇ ਹਾਂ, ਦੇਸ਼ਮੁਖ ਨੇ ਸੋਚਿਆ ਸੀ। ਬਿਹਾਰ ਤੋਂ ਰੋਜ਼ੀ ਰੋਟੀ ਦੀ ਭਾਲ 'ਚ ਪੰਜਾਬ ਆਇਆ ਭਾਨੂ ਪ੍ਰਸਾਦ ਬੜੇ ਨਿਸ਼ਚਿੰਤ ਭਾਵ ਨਾਲ ਲਾਸ਼ ਵੱਲ ਵੇਖਦਾ ਬੀੜੀ ਫੂਕਣ ਲੱਗਾ। ਪੰਜ ਸੱਤ ਸੂਟੇ ਖਿੱਚ ਕੇ ਉਹਨੇ ਬੀੜੀ ਦਾ ਬਾਕੀ ਹਿੱਸਾ ਲੈਣਾਂ ਵੱਲ ਵਗਾਹ ਮਾਰਿਆ। ਲੱਦੀ ਹੋਈ ਲਾਸ਼ ਨੂੰ ਰੁਖਸਤ ਕੀਤਾ ਤੇ ਰਿਕਸ਼ਾ ਤੋਰ ਲਿਆ। ਉੱਪਰੋਂ ਦੀ ਘੁਮਾ ਕੇ ਰਿਕਸ਼ਾ ਪਲੇਟਫਾਰਮ ਤੋਂ ਬਾਹਰ ਕੱਢਿਆ। ਇੱਕ ਵਾਰ ਲਾਸ਼ ਵੱਲ ਸਰਸਰੀ ਵੇਖ ਕੇ ਉਹ ਰਿਕਸ਼ੇ 'ਤੇ ਚੜ੍ਹ ਗਿਆ। ਭਾਨੂ ਪ੍ਰਸਾਦ 700 ਰੁਪਏ ਮਹੀਨਾ ਤੇ ਲੋਕ ਹਿੱਤ ਸੇਵਾ ਸੰਗਠਨ ਕੋਲ ਲਵਾਰਸ ਲਾਸ਼ਾਂ ਢੋਣ ਦਾ ਮੁਲਾਜ਼ਮ ਸੀ। ਕਈ ਵਾਰ ਗਲੀਆਂ ਸੜੀਆਂ ਤੇ ਬੋ ਮਾਰਦੀਆਂ ਲਾਸ਼ਾਂ ਨੂੰ ਚੁੱਕਦਿਆਂ ਉਤਾਰਦਿਆਂ ਉਹ ਆਪਣੇ ਕੰਮ ਤੋਂ ਉਕਤਾ ਜਾਂਦਾ ਸੀ। ਇਹਦੇ ਨਾਲੋਂ ਤਾਂ ਕਿਰਾਏ 'ਤੇ ਰਿਕਸ਼ਾ ਲੈ ਕੇ ਵਾਹ ਲਿਆ ਕਰੇ, ਇੱਟਾਂ ਮਿੱਟੀ ਢੋਣ ਦਾ ਕੰਮ ਕਰ ਲਿਆ ਕਰੇ। ਪਰ ਪਤਾ ਨਹੀਂ ਕਿਸ ਤਰ੍ਹਾਂ ਚੱਕਰਵਿਊ ਸੀ ਕਿ ਇਵੇਂ ਹੀ ਤੁਰਿਆ ਜਾ ਰਿਹਾ ਸੀ ਸਭ ਕੁਝ ਤੇ ਉਹ ਇਸ ਚੱਕਰ ਵਿੱਚ ਫਸਿਆ ਹੋਇਆ ਸੀ। ਸਵੇਰੇ ਸ਼ਾਮ ਦੀ ਰੋਟੀ ਮਿਲ ਜਾਂਦੀ ਸੀ, ਪਹਿਨਣ ਲਈ ਕੱਪੜਾ ਮੁਹੱਈਆ ਹੋ ਜਾਂਦਾ ਸੀ, ਸਿਰ ਲਕਾਵਾ ਵੀ ਪ੍ਰਾਪਤ ਸੀ, ਕਦੇ ਕਦਾਈਂ ਇੱਧਰੋਂ ਉੱਧਰੋਂ ਕੋਈ ਪੈਸਾ ਵੀ ਮਿਲ ਜਾਂਦਾ ਸੀ। ਮਹੀਨੇ ਦੀ 8 ਤਾਰੀਖ ਨੂੰ ਉਹ ਘਰੇ ਪੈਸੇ ਮਨੀ ਆਰਡਰ ਕਰਦਾ, ਪੂਰੇ 500 ਰੁਪਏ। ਮਨੀ ਆਰਡਰ ਫਾਰਮ 'ਤੇ ਸੰਦੇਸ਼ ਕੇ ਲੀਏ ਵਾਲੇ ਖਾਨੇ ਵਿੱਚ ਕਿਸੇ ਕੋਲੋਂ ਸਭ ਖੈਰੀਅਤ ਲਿਖਵਾਉਂਦਾ, ਮਨੂ ਔਰ ਕੇਸ਼ਵ ਦਾ ਹਾਲ ਪੁੱਛਦਾ, ਜਾਨਕੀ ਨੂੰ ਆਪਣੀ ਸਿਹਤ ਦਾ ਖਿਆਲ ਰੱਖਣ ਲਈ ਕਹਿੰਦਾ, ਸੰਗਠਨ ਵਾਲਿਆਂ ਤੋਂ ਚੋਰੀ ਪਊਆ ਖਰੀਦ ਕੇ ਪੀਂਦਾ ਤੇ ਆਸੇ-ਪਾਸੇ ਦੀਆਂ ਤਲਖੀਆਂ ਨੂੰ ਛੱਡ ਕੇ ਬੇਫਿਕਰ ਹੋ ਕੇ ਸੌਂ ਜਾਂਦਾ। ਉੱਚੇ ਪੁਲ ਦੀ ਚੜ੍ਹਾਈ ਉਹ ਉੱਤਰ ਕੇ ਚੜ੍ਹਨ ਲੱਗਾ, ਜਾਣੀ ਕਿ ਰਿਕਸ਼ੇ ਨੂੰ ਰੋੜ੍ਹਦਾ ਹੋਇਆ ਉਤਾਂਹ ਨੂੰ ਜਾਣ ਲੱਗਾ। ਕਹਿੰਦੇ ਨੇ ਮਰ ਕੇ ਬੰਦਾ ਭਾਰਾ ਹੋ ਜਾਂਦਾ, ਤਾਂ ਹੀ ਕਿੰਨੀ ਭਾਰੀ ਹੈ ਲਾਸ਼। ਉਸ ਦਾ ਸਾਹ ਫੁੱਲਣ ਲੱਗਾ।
ਸੇਬੇ ਦੀ ਗੰਢ ਵਿੱਚ ਬ੍ਰੇਕ ਫਸਾ ਕੇ ਉਹਨੇ ਪਿਛਾਂਹ ਖਿਸਕਦੀ ਲਾਸ਼ ਨੂੰ ਸਵਾਰਿਆਂ ਕੀਤਾ ਤੇ ਫਿਰ ਖਿੱਚਣ ਲੱਗਿਆ। ਰਿਕਸ਼ੇ ਨੂੰ ਗੋਲਾਈ ਉੱਤੋਂ ਘੁਮਾ ਕੇ ਉਹ ਗੋਲ ਬਾਗ ਵਾਲੇ ਪਾਸੇ ਨੂੰ ਉਤਰਨ ਲੱਗਾ। ਇੱਕ ਵਾਕਫ਼ਕਾਰ ਬੰਦੇ ਨੇ ਉਹਨੂੰ ਰੋਕ ਲਿਆ। "ਕੈਸੇ ਹੋ ਭਾਨੂ ਪ੍ਰਸਾਦ? ਇਹ ਕਹਾ ਹੈ?" "ਤੁਝੇ ਪਤਾ ਹੀ ਹੈ ਜਗਦੰਬਾ ਬਾਈ ਕਿ ਯੇ ਕਹਾ ਹੈ।" ਰਿਕਸ਼ੇ ਦੀ ਬ੍ਰੇਕ ਵਿੱਚ ਫਸਾ ਕੇ ਭਾਨੂ ਰਿਕਸ਼ੇ ਤੋਂ ਉਤਰ ਗਿਆ। "ਔਰ ਸੁਨਾ, ਤੂੰ ਕੈਸਾ ਹੈ?" "ਬਹੁਤ ਮੰਦਵਾੜਾ ਹੈ। ਸ਼ਹਿਰ ਕੇ ਸਭ ਲੋਗ ਕੰਗਾਲ ਹੋ ਗਏ ਹੈਂ। ਸਭ ਭਗਵਾਨ ਕੋ ਭੂਲ ਗਏ ਹੈਂ। ਸੁਬਹ 8 ਵਜੇ ਕਾ ਬੈਠਾ ਹੂੰ ਇਧਰ, ਜੇ 2.5 ਰੁਪਇਆ ਬਣਾ ਹੈ। ਤੂੰ ਵੀ ਬਹੁਤ ਦੇਰ ਬਾਅਦ ਮਿਲਾ ਹੈ ਯਾਰ।" "ਕਾ ਕਰੇ ਭਈਆ, ਕਾਮ ਹੀ ਐਸਾ ਹੈ ਮੇਰਾ।" ਭਾਨੂ ਨੇ ਜੇਬ ਟਟੋਲ ਕੇ ਬੀੜੀ ਕੱਢੀ, ਪਰ ਤੀਲਾਂ ਵਾਲੀ ਡੱਬੀ ਖਾਲੀ ਵੇਖ ਕੇ ਬੀੜੀ ਵਾਪਸ ਜੇਬ ਵਿੱਚ ਪਾ ਲਈ। ਲਾਗਿਓਂ ਸਕੂਟਰਾਂ, ਮੋਟਰਸਾਈਕਲਾਂ 'ਤੇ ਲੰਘਦੇ ਲੋਕ ਉੱਡਦੀ ਝਾਤ ਲਾਸ਼ ਵੱਲ ਪਾ ਕੇ ਵੇਖਦੇ ਤੇ ਆਪਣੇ ਆਪ ਨੂੰ ਭੀੜ ਵਿੱਚ ਗੁੰਮ ਕਰ ਲੈਂਦੇ। "ਕਾਮ ਕੀ ਛੋੜ, ਅਬ ਧੰਦੇ ਕੀ ਬਾਤ ਕਰ," ਜਗਦੰਬਾ ਧੀਮੀ ਆਵਾਜ਼ 'ਚ ਬੋਲਿਆ। "100 ਰੁਪਇਆ, ਨਾ ਕਮ ਨਾ ਜ਼ਿਆਦਾ," ਭਾਨੂ ਨੇ ਖਰੀ ਗੱਲ ਕੀਤੀ। ਜਗਦੰਬੇ ਨੇ ਲੁਕਵੀਂ ਨਜ਼ਰੇ ਇੱਧਰ-ਉੱਧਰ ਵੇਖਿਆ। ਸਭ ਠੀਕ ਸੀ, ਸਭ ਸੁਰੱਖਿਅਤ ਸੀ। ਫਿਰ ਦਬਵੀਂ ਸੁਰ 'ਚ ਕਹਿਣ ਲੱਗਾ, "ਯਾਰ, 50 ਮੇਂ ਮੁਕਾ ਲੈ ਨਾ।" "ਜਾਨੇ ਦੇ ਮੁਝੇ।" ਭਾਨੂ ਦਾ ਹੱਥ ਬ੍ਰੇਕ ਢਿੱਲੀ ਕਰਨ ਲਈ ਉੱਠਿਆ ਤਾਂ ਜਗਦੰਬਾ ਨੇ ਉਸ ਦੇ ਹੱਥ 'ਤੇ ਆਪਣਾ ਹੱਥ ਰੱਖ ਦਿੱਤਾ। "ਚੱਲ ਛੋੜ, 75 ਮੇਂ ਮਾਨ ਜਾ।" ਭਾਨੂ ਨੇ ਬ੍ਰੇਕ ਤੋਂ ਹੱਥ ਪਰੇ ਕਰਕੇ ਢਿੱਲਾ ਪੈਂਦਿਆਂ ਕਿਹਾ, "ਤੂੰ ਆਪਣੇ ਦੇਸ ਕਾ ਆਦਮੀ ਹੈ, 10 ਰੁਪਏ ਕਮ ਕਰ ਦੇਤਾ ਹੂੰ। ਤੁਝੇ ਕਿਆ ਪਤਾ ਹੈ, ਵੋ ਜੋ ਗੰਜੀ ਮੁੰਡੀ ਵਾਲਾ ਕਲਰਕ ਬਾਬੂ ਹੈ, 50 तो वो टेर लेगा, ਤੂੰ ਬਤਾ ਮੇਰੇ ਪੱਲੇ ਕਿਆ ਪੜੇਗਾ? ਤੂੰ ਸਮਝਦਾਰ ਹੈ। ਚੱਲ ਭਾਇਆ ਚੱਲ, ਤੂੰ ਨਾਰਾਜ਼ ਮਤ ਹੋ।" ਜਗਦੰਬਾ ਨੇ ਸਹਿਮਤੀ ਪ੍ਰਗਟਾਈ। "ਬੈਠ ਜਾ ਫਿਰ।" ਬ੍ਰੇਕ ਢਿੱਲੀ ਕਰਦਿਆਂ ਭਾਨੂ ਨੇ ਕਿਹਾ। ਜਗਦੰਬਾ ਤੁਰਦੇ ਰਿਕਸ਼ੇ ਦੀ ਟਰਾਲੀ ਵਿੱਚ ਲਾਸ਼ ਕੋਲ ਬਹਿ ਗਿਆ। ਉਤਰਾਈ ਕਾਰਨ ਰਿਕਸ਼ਾ ਤੇਜ਼ ਹੋ ਗਿਆ ਸੀ। ਲਾਸ਼ ਦੇ ਚਿਹਰੇ ਤੋਂ ਕੱਪੜਾ ਸਰਕਾ ਕੇ ਵੇਖਿਆ, ਮ੍ਰਿਤਕ ਔਰਤ ਦਾ ਰੰਗ ਬੱਗਾ ਫੂਕ ਹੋਇਆ ਪਿਆ ਸੀ। ਰਿਕਸ਼ੇ ਦੀ ਥਰਥਰਾਹਟ ਨਾਲ ਉਸ ਦੀਆਂ ਪਿਚਕੀਆਂ ਗੱਲ੍ਹਾਂ ਦਾ ਬਚਿਆ ਖੁਚਿਆ ਮਾਸ ਹਿੱਲ ਰਿਹਾ ਸੀ। 90 ਰੁਪਏ ਮੇਂ ਘਾਟਾ ਨਹੀਂ ਹੈ, ਉਸਨੇ ਮਨ ਹੀ ਮਨ ਮੁਸਕਰਾਇਆ। ਆਜ ਦਿਨ ਅੱਛਾ ਰਹੇਗਾ, ਕੁਛ ਨਾ ਕੁਛ ਕਮਾਈ ਹੋ ਹੀ ਜਾਏਗੀ। ਉਸਨੇ ਧੋਤੀ ਦੇ ਪੱਲੂ ਵਿੱਚੋਂ ਮੁੜੇ ਤੁੜੇ ਨੋਟ ਕੱਢੇ ਤੇ ਬੈਠਾ ਬੈਠਾ ਹੀ ਗਿਣਨ ਲੱਗਾ। 90 ਰੁਪਏ ਵੱਖਰੇ ਕਰਕੇ ਬਾਕੀ ਬਚਦੇ ਪੈਸੇ ਉਹਨੇ ਫਿਰ ਧੋਤੀ ਦੇ ਪੱਲੂ ਨਾਲ ਬੰਨ੍ਹ ਲਏ। "ਯਹਾਂ ਰੋਕ ਦੇ।" ਚੌਂਕ ਵਿੱਚ ਜਾ ਕੇ ਉਹਨੇ ਭਾਨੂ ਨੂੰ ਆਵਾਜ਼ ਦਿੱਤੀ। ਫੁਰਤੀ ਨਾਲ ਪੈਸੇ ਉਹਨੂੰ ਫੜਾਏ ਤੇ ਆਪ ਚੁਹੱਥੜੀ ਛਾਤੀ ਪਿੱਟਣ ਲੱਗਾ। "ਮਰ ਗਿਆ ਗਰੀਬ ਆਦਮੀ, ਅਬ ਕਿਆ ਕਰੂੰਗਾ ਅਕੇਲਾ ਮੈਂ, ਮੁਝੇ ਛੋੜ ਕੇ ਚਲੀ ਗਈ ਇਸ ਦੁਨੀਆ ਮੇਂ। ਹੇ ਭਗਵਾਨ, ਕਿਆ ਕਰੂੰ ਮੈਂ, ਕਿਆ ਹੋਗਾ ਮੇਰਾ?"
ਉਹ ਪਿੱਟਣ ਲੱਗਿਆ। ਭਾਨੂ ਦੀ ਮਦਦ ਨਾਲ ਉਹਨੇ ਲਾਸ਼ ਉਤਰਵਾ ਕੇ ਫੁੱਟਪਾਥ ਤੇ ਲਟਵਾ ਲਈ। ਮੈਲੇ ਕਚੈਲੇ ਕੱਪੜਿਆਂ ਵਾਲਾ ਝੋਲਾ ਵੀ ਲਾਗੇ ਰਖਵਾ ਲਿਆ। ਨਜ਼ਰ ਬਚਾ ਕੇ ਭਾਨੂ ਖਿਸਕ ਗਿਆ। ਲਾਸ਼ ਪਿੱਛੇ ਬਹਿ ਕੇ ਜਗਦੰਬਾ ਵਰਲਾਪ ਕਰਨ ਲੱਗਾ, ਕੋਈ ਆਸ ਔਲਾਦ ਵਾਲਾ ਮੇਰੀ ਮਦਦ ਕਰੇਗਾ ਰੇ? इस अभागन अपनी औरत का संस्कार करने के लिए कोई भगवान का प्यारा मेरी मदद करेगा रे? कोई धर्मी कर्मी इस गरीब के सिर पे हाथ रखेगा रे? कोई 2 रुपया, 5 रुपया, 10 रुपया दे दो इस अभागन के लिए, इसका संस्कार कर सकूं। ਆਸ ਔਲਾਦ ਵਾਲੇ ਤੇ ਧਰਮੀ ਕਰਮੀ ਲੋਕ ਉਸ ਦੀ ਫਰਿਆਦ ਤੇ ਪਸੀਜੇ। 2, 4, 5, 10 ਕਰਕੇ ਉਹਦੇ ਅੱਗੇ ਰੁਪਏ ਡਿੱਗਣ ਲੱਗੇ। ਜਗਦੰਬੇ ਦਾ ਵਿਰਲਾਪ ਤੇ ਰੁਦਨ ਬੇਰੋਕ ਜਾਰੀ ਸੀ। ਰੋਂਦੇ ਰੋਂਦੇ ਉਹਦਾ ਸੰਘ ਘਘਿਆ ਗਿਆ। ਸਸਕਾਰ ਲਈ ਪੈਸੇ ਇਕੱਤਰ ਹੁੰਦੇ ਗਏ। ਉੱਪਰ ਡਿੱਗਣ ਵਾਲੇ ਪੈਸਿਆਂ ਨੂੰ ਉਹ ਸਹਿਜ ਨਾਲ ਸ਼ਾਲ ਦੇ ਹੇਠਾਂ ਕਰ ਲੈਂਦਾ। ਸਾਹਮਣੇ ਬੈਠੇ ਮੰਗਤੇ ਆਪਣੇ ਮੰਦੇ ਉੱਪਰ ਝੂਰਨ ਲੱਗੇ। ਉਹਨਾਂ ਨੂੰ ਜਗਦੰਬਾ ਨਾਲ ਈਰਖਾ ਹੋ ਰਹੀ ਸੀ। अच्छी किस्मत है ससुरे की, आज तो वारे न्यारे हो गए इसके। ਸਿਪਾਹੀਆਂ ਦੀ ਟੋਲੀ ਉਹਦੇ ਕੋਲ ਆ ਕੇ ਰੁਕੀ। ਹੌਲਦਾਰ ਨੇ ਸੋਟੀ ਘੁਮਾ ਕੇ ਆਪਣੇ ਬੂਟ ਨਾਲ ਮਾਰੀ। ਇਹ ਕੀ ਹੋ ਰਿਹਾ ਓਏ ਇੱਥੇ? ਕੌਣ ਹੈ ਇਹ? ਘਰਵਾਲੀ ਮਰ ਗਈ ਦਰੋਗਾ ਜੀ, ਆਜ ਸੁਬਾਹ। ਜਗਦੰਬਾ ਦੇ ਵਿਰਲਾਪ ਹੋਰ ਉੱਚੇ ਹੋ ਗਏ। ਮਰ ਗਈ ਹੈ ਤੇ ਇੱਥੇ ਕਿਉਂ ਲਟਾਇਆ ਇਹਨੂੰ? ਸਾੜ ਫੂਕ ਇਹਨੂੰ ਜਾ ਕੇ ਕਿਤੇ। ਚੁੱਕ ਇਹਨੂੰ ਇੱਥੋਂ, ਸਰਕਾਰੀ ਥਾਂ ਏ, ਪਤਾ ਤੈਨੂੰ? ਕੱਟਾਂ ਤੇਰਾ ਹੁਣੇ ਚਲਾਨ। ਹੌਲਦਾਰ ਫਿਰ ਗਰਜਿਆ। ਪਰਿਓਂ ਉੱਠ ਕੇ ਦੋ ਤਿੰਨ ਮੰਗਤੇ ਉਹਦੀ ਹਮਾਇਤ ਤੇ ਆ ਡਟੇ। गरीब आदमी है सरकार, अब क्या करेगा? रोएगा, करलाएगा और भीख ही मारेगा। कितनी अच्छी थी बेचारी, पर चलो छूट गई इस दुख भरी जिंदगी से। ਪਰਿਓਂ ਉੱਠ ਕੇ ਦੋ ਤਿੰਨ ਮੰਗਤੇ ਉਹਦੀ ਹਮਾਇਤ ਤੇ ਆ ਡਟੇ। गरीब आदमी है सरकार, अब क्या करेगा? रोएगा, करलाएगा और भीख ही मांगेगा। कितनी अच्छी थी बेचारी, पर चलो छूट गई इस दुख भरी जिंदगी से। ਹੌਲਦਾਰ ਨੇ ਬੋਲਣ ਵਾਲੇ ਵੱਲ ਘੂਰ ਕੇ ਵੇਖਿਆ ਤੇ ਸੋਟੀ ਦੀ ਹੁੱਜ ਮਾਰਦਿਆਂ ਬੋਲਿਆ, ਤੂੰ ਇਹਦਾ ਵਕੀਲ ਐ ਚੌਰਿਆ, ਕਰਦਾ ਨਹੀਂ ਚੁੱਪ? ਉਹ ਦੋ ਕੁ ਪੈਰ ਪਿੱਛੇ ਹਟ ਗਿਆ। ਹੌਲਦਾਰ ਨੇ ਫੈਸਲਾ ਸੁਣਾ ਦਿੱਤਾ, 5 ਮਿੰਟ ਵਿੱਚ ਚੁੱਕੋ ਇਹਨੂੰ ਇੱਥੋਂ, ਮੈਂ ਕਹਿ ਦਿੱਤਾ, ਮੈਂ ਆਇਆ ਹੁਣੇ ਵਾਪਸ। ਕਹਿੰਦਿਆਂ ਆਪਣੇ ਸਾਥੀਆਂ ਸਮੇਤ ਬੁੜਬੁੜ ਕਰਦਾ ਅਗਾਂਹ ਨੂੰ ਮਾਰਚ ਕਰ ਗਿਆ।
ਗੰਦ ਪਾਇਆ ਇਸ ਮੰਗਤ ਬਾਧੇ ਨੇ ਪੰਜਾਬ 'ਚ, ਜਿਹਨੂੰ ਖਾਣ ਲਈ ਟੁੱਕਰ ਨਹੀਂ ਲੱਭਦਾ ਆ ਜਾਂਦਾ ਇੱਧਰ। ਉਹ ਤੁਰਿਆ ਜਾਂਦਾ ਆਪਣੇ ਆਪ ਨਾਲ ਬੋਲਦਾ ਜਾ ਰਿਹਾ ਸੀ। ਆਪਣੀਆਂ ਥਾਵਾਂ ਵੱਲ ਪਰਤਦੇ ਮੰਗਤਿਆਂ 'ਚੋਂ ਘੀਚੂ ਵਾਪਸ ਪਰਤ ਆਇਆ। ਜਗਦੰਬਾ ਫਿਰ ਰਾਗ ਅਲਾਪਣ ਲੱਗਾ ਸੀ। ਉਹਦੇ ਕਰੀਬ ਹੋ ਕੇ ਘੀਚੂ ਬਹਿ ਗਿਆ। "ਕਹਾਂ ਸੇ ਮਾਲ ਮਾਰਾ ਜੇ ਓਏ?" ਉਹਨੇ ਪੁੱਛਿਆ। "ਤੁਝੇ ਕਿਆ ਲੈਣਾ ਹੈ?" ਜਗਦੰਬਾ ਘੂਰ ਕੇ ਬੋਲਿਆ। "ਅਬ ਸ਼ਾਮ ਪੜ ਰਹੀ ਹੈ, ਅਬ ਖ਼ਤਮ ਕਰ ਯੇ ਖੇਲ ਔਰ ਮੇਰੇ ਸਾਥ ਸੌਦਾ ਮਾਰ।" ਘੀਚੂ ਨੇ ਰਮਜ਼ ਨਾਲ ਗੱਲ ਕੀਤੀ। "ਦੇਖ ਤੋ ਕਿਤਨਾ ਬਣ ਗਿਆ।" ਜਗਦੰਬਾ ਨੇ ਸ਼ਾਲ ਹੇਠਾਂ ਰੱਖੇ ਪੈਸਿਆਂ ਦਾ ਜਾਇਜ਼ਾ ਲਿਆ। 150 ਤੋਂ ਜ਼ਿਆਦਾ ਨਹੀਂ ਹੋਣੇ। "ਕਮ ਸੇ ਕਮ ਵੀ 200 ਹੋਗਾ।" ਪੈਸਿਆਂ ਦੇ ਢੇਰ ਵੱਲ ਤਿਰਛੀ ਨਜ਼ਰ ਮਾਰ ਕੇ ਘੀਚੂ ਨੇ ਕਿਹਾ, "50 ਲੈ ਮੇਰੇ ਸੇ ਔਰ ਛੋੜ ਦੇ ਇਸੇ।" ਘੀਚੂ ਨੇ ਧੰਦੇ ਦੀ ਗੱਲ ਕੀਤੀ। "100 ਸੇ ਇੱਕ ਪੈਸਾ ਕਮ ਨਹੀਂ ਲੂੰਗਾ। ਦੇਨਾ ਹੈ ਤੋ ਬਾਤ ਕਰ, ਨਹੀਂ ਤੋ ਬਸ।" ਜਗਦੰਬਾ ਨੇ ਪੈਸਿਆਂ ਨੂੰ ਧੋਤੀ ਦੇ ਲੜ ਵਿੱਚ ਬੰਨ੍ਹਣ ਦਾ ਆਹਰ ਕਰਦਿਆਂ ਕਿਹਾ, "ਦੇਖ, ਮੇਰੇ ਪਾਸ ਔਰ ਵੀ ਗਾਹਕ ਹੈਂ, ਅਭੀ ਆ ਜਾਏਂਗੇ, ਫਿਰ ਬਾਤ ਬਦਲ ਜਾਏਗੀ।" ਘੀਚੂ ਨੇ ਵੀ ਵਕਤ ਸਾਂਭਣ ਦਾ ਯਤਨ ਕੀਤਾ। ਬਹੁਤੀ ਸੌਦੇਬਾਜ਼ੀ ਦੇ ਰੌਲੇ ਵਿੱਚ ਪੈਣੋਂ ਨਾਲੋਂ ਗੱਲ ਮੁਕਾਈ। "70 ਸੇ 5 ਉੱਪਰ ਬਸ, ਅਬ ਦਲੀਲ ਮਤ ਕਰਨਾ। ਚੱਲ ਖ਼ਤਮ ਕਰ ਬਾਤ।" ਜਗਦੰਬੇ ਨੇ ਕੌਡੀ ਥਾਂ ਸਿਰ ਪੈਂਦੀ ਵੇਖ ਕੇ ਕਿਹਾ, "100 ਸੇ 10 ਕਮ ਦੇ ਔਰ ਬਾਤ ਮੁਕਾ।" ਸੌਦਾ ਜਚ ਗਿਆ ਘੀਚੂ ਨੂੰ। ਉਸਨੇ ਉੱਠਦਿਆਂ ਕਿਹਾ, "ਚੱਲ ਠੀਕ ਹੈ, ਵੈਸੇ ਬਹੁਤ ਜ਼ਿਆਦਾ ਹੈ। ਚੱਲ ਤੂੰ ਵੀ ਕਿਆ ਯਾਦ ਕਰੇਗਾ, ਘੀਚੂ ਸੇ ਪਾਲਾ ਪੜਾ ਥਾ, ਲਾਤਾ ਹੂੰ ਅਭੀ, ਰੁਕ।" ਕਹਿ ਕੇ ਉਹ ਪਰੇ ਚਲਾ ਗਿਆ। 5 ਮਿੰਟਾਂ ਬਾਅਦ ਵਾਪਸ ਆ ਕੇ ਉਹਨੇ ਪੈਸੇ ਜਗਦੰਬੇ ਨੂੰ ਫੜਾਏ। ਪੈਸੇ ਮੁੱਠੀ ਵਿੱਚ ਘੁੱਟ ਕੇ ਜਗਦੰਬੇ ਨੇ ਧੋਤੀ ਦੀ ਵੱਖਰੀ ਕੰਨੀ ਨਾਲ ਬੰਨ੍ਹ ਲਏ। ਵਾਪਸ ਮੁੜਦੀ ਪੁਲਿਸ ਟੋਲੀ ਨੂੰ ਵੇਖ ਕੇ ਉਹ ਲਾਸ਼ ਨੂੰ ਚੁੱਕਣ ਦਾ ਆਹਰ ਕਰਨ ਲੱਗੇ। ਲਾਗੋਂ ਲੰਘਦਿਆਂ ਹੌਲਦਾਰ ਨੇ ਭੁੰਜੇ ਸੋਟੀ ਮਾਰੀ ਤੇ ਕਰਖਤ ਆਵਾਜ਼ 'ਚ ਬੋਲਿਆ, "ਛੇਤੀ ਕਰੋ ਓਏ ਛੇਤੀ, ਮੈਂ ਆ ਰਿਹਾ ਦੁਬਾਰਾ ਰਾਊਂਡ ਲਾ ਕੇ।" "ਉਠਾ ਰਹੇ ਹੈਂ ਸਾਹਬ, ਉਠਾ ਰਹੇ ਹੈਂ।" ਉਹ ਦੋਵੇਂ ਆਪਣੇ ਆਹਰ ਵਿੱਚ ਲੱਗੇ ਰਹੇ। "ਮੈਂ ਜ਼ਰਾ ਇੰਤਜ਼ਾਮ ਕਰ ਲੂੰ।" ਉਹਨਾਂ ਦੇ ਅਗਾਂਹ ਲੰਘ ਜਾਣ ਪਿੱਛੋਂ ਘੀਚੂ ਉੱਠਦਾ ਬੋਲਿਆ। ਸ਼ਾਮ ਦਾ ਰੰਗ ਹੋਰ ਸੰਘਣਾ ਹੋ ਗਿਆ। ਪੇਤਲੀ ਪੇਤਲੀ ਠੰਢ ਉਤਰ ਆਈ ਸੀ। ਘੀਚੂ ਇੱਕ ਟੁੱਟਾ ਜਿਹਾ ਫੱਟਾ ਤੇ ਦੋ ਆਦਮੀ ਲੈ ਆਇਆ। ਉਹਨਾਂ ਚਹੁੰ ਜਣਿਆਂ ਨੇ ਆਕੜ ਚੁੱਕੀ ਲਾਸ਼ ਨੂੰ ਫੱਟੇ 'ਤੇ ਪਾਇਆ ਤੇ ਲੈ ਤੁਰੇ। ਘੀਚੂ ਦੀ ਝੌਂਪੜੀ ਬਹੁਤੀ ਦੂਰ ਨਹੀਂ ਸੀ। ਫੱਟੇ ਸਮੇਤ ਲਾਸ਼ ਨੂੰ ਝੌਂਪੜੀ ਦੇ ਅੰਦਰ ਰੱਖਤਾ। 5-5 ਰੁਪਏ ਦੇ ਕੇ ਘੀਚੂ ਨੇ ਦੋਹਾਂ ਨੂੰ ਵਿਦਾ ਕੀਤਾ। ਅੰਦਰ ਪਈ ਲਾਸ਼ ਵੱਲ ਤਸੱਲੀ ਭਰੀ ਨਜ਼ਰ ਸੁੱਟ ਕੇ ਜਗਦੰਬਾ ਵੀ ਚਲਾ ਗਿਆ। ਘੀਚੂ ਦੇ ਨਾਲ ਰਹਿਣ ਵਾਲੀ ਪਾਰਵਤੀ ਵੇਖਦਿਆਂ ਹੀ ਸਮਝ ਗਈ ਔਰ ਬੋਲੀ, "ਕਿਤਨੇ ਮੇਂ?"
ਬਸ ਮੁਫ਼ਤ ਦਾ ਹਿਸਾਬ ਹੀ ਸਮਝ, ਕੱਲ੍ਹ ਮੈਂ ਇਸੇ ਐਸੇ ਟਿਕਾਣੇ ਪਰ ਲੈ ਜਾਊਂਗਾ ਕਿ ਤੂੰ ਦੇਖਣਾ। ਤੂੰ ਅਬ ਚਾਵਲ ਬਣਾ ਦੇ ਬਸ, ਬਹੁਤ ਭੂਖ ਲਗੀ ਹੈ। ਉਸਨੇ ਪੇਟ 'ਤੇ ਹੱਥ ਮਾਰਿਆ। ਇੱਟਾਂ ਦੇ ਚੁੱਲ੍ਹੇ ਉੱਪਰ ਸਿਲਵਰ ਦਾ ਪਤੀਲਾ ਧਰ ਕੇ ਪਾਰਵਤੀ ਨੇ ਕੱਖਾਂ ਕਾਨਿਆਂ ਦੀ ਅੱਗ ਮਚਾਈ। ਮੋਟੇ ਚੌਲਾਂ ਦਾ ਲਿਫਾਫਾ ਤੇ ਥੋੜ੍ਹਾ ਜਿਹਾ ਲੂਣ ਸੁੱਟ ਕੇ ਉਹ ਚੌਲਾਂ ਦੇ ਉਬਲਣ ਦਾ ਇੰਤਜ਼ਾਰ ਕਰਨ ਲੱਗੀ। ਘੀਚੂ ਉਹਦੇ ਕੋਲ ਹੀ ਚੁੱਲ੍ਹੇ ਸਾਹਮਣੇ ਆ ਬੈਠਾ, ਬਲ ਰਹੇ ਕੱਖਾਂ ਕਾਨਿਆਂ ਨੂੰ ਅਗਾਂਹ ਚੁੱਲ੍ਹੇ ਵਿੱਚ ਧੱਕਣ ਲੱਗਾ। ਸਸਰਾ ਜਗਦੰਬਾ ਆਜ ਬਹੁਤ ਪੈਸੇ ਕਮਾ ਗਿਆ, ਉਹ ਬੁੜਬੁੜਾਇਆ। ਔਰਤ ਕੀ ਲਾਸ਼ ਹੈ? ਪਾਰਵਤੀ ਬੋਲੀ ਸੀ। ਹਾਂ, ਘੀਚੂ ਨੇ ਮੱਚਦੀ ਅੱਗ ਦੀ ਰੌਸ਼ਨੀ ਵਿੱਚ ਭਖ ਰਹੇ ਪਾਰਵਤੀ ਦੇ ਚਿਹਰੇ ਵੱਲ ਵੇਖਿਆ। ਪਰ ਤੂੰ ਐਸੇ ਕਿਉਂ ਪੂਛ ਰਹੀ ਹੈ? ਬਸ ਐਸੇ ਹੀ ਪੂਛ ਲਿਆ, ਪਾਰਵਤੀ ਨੇ ਕਿਹਾ। ਤੇਰਾ ਕੱਲ ਕਾ ਦਿਨ ਅੱਛਾ ਲੱਗ ਜਾਏ, ਕੁਛ ਪੈਸਾ ਬਣ ਜਾਏਗਾ। ਅਸਮਾਨ ਤੇ ਰੋਸ਼ਨੀ ਦੀ ਤਿੱਖੀ ਵਿੰਗੀ ਟੇਢੀ ਲਕੀਰ ਉੱਭਰੀ ਤੇ ਪਿੱਛੋਂ ਬੱਦਲ ਗੜਗੜਾਏ। ਘੀਚੂ ਦਾ ਤਰਾਹ ਨਿਕਲ ਗਿਆ। ਅਗਲੇ ਦਿਨ ਮੀਂਹ ਪੈਣ ਦੇ ਡਰੋਂ ਉਹ ਮੂੰਹ ਵਿੱਚ ਫੁਸਫੁਸਾਇਆ, ਹੇ ਭਗਵਾਨ, ਹੇ ਦੁਰਗਾ ਮਈਆ, ਹੇ ਇੰਦਰ ਦੇਵਤਾ, ਗਰੀਬ ਪਰ ਰਹਿਮ ਕਰਨਾ, ਕਹੀਂ ਸੇ ਮੀਂਹ ਮਤ ਲਾਨਾ। ਪਾਰਵਤੀ ਨੇ ਇੱਕ ਵਾਰ ਉਹਦੇ ਚਿਹਰੇ ਵੱਲ ਤੇ ਫਿਰ ਅਸਮਾਨ ਵੱਲ ਵੇਖਿਆ। ਬਿਜਲੀ ਫਿਰ ਚਮਕੀ, ਬੱਦਲ ਗੱਜੇ ਤੇ ਨਿੱਕੀ ਨਿੱਕੀ ਕਣੀ ਪੈਣ ਲੱਗੀ। ਹਵਾ ਚੱਲਣ ਨਾਲ ਚੁੱਲ੍ਹੇ ਦੀ ਅੱਗ ਬੁਝਣ ਲੱਗੀ। ਚੌਲਾਂ ਵਾਲਾ ਪਤੀਲਾ ਚੁੱਕ ਕੇ ਪਾਰਵਤੀ ਅੰਦਰ ਲੈ ਗਈ। ਕਾਹਲੀ ਨਾਲ ਘੀਚੂ ਨੇ ਬਲਦਾ ਕੱਖ ਕਾਨਾ ਅੰਦਰ ਖੜਿਆ ਤੇ ਇੱਕ ਗੁੱਠੇ ਬਣਾਏ ਚੁੱਲ੍ਹੇ ਵਿੱਚ ਜਾ ਰੱਖਿਆ। ਚੌਲਾਂ ਵਾਲਾ ਪਤੀਲਾ ਫੇਰ ਰਿੱਝਣ ਲੱਗਾ। ਲੱਕੜ ਦੀ ਬਣਾਈ ਕੜਛੀ ਫੇਰ ਵੀ ਪਾਰਵਤੀ ਨੇ ਵੱਲ ਵੇਖਿਆ, ਚੌਲ ਤਿਆਰ ਸਨ। ਵਿਰਲੀ ਟਾਵੀਂ ਕਣੀ ਝੌਂਪੜੀ ਤੇ ਡਿੱਗਦੀ ਰਹੀ। ਇਕੱਠੀਆਂ ਕੀਤੀਆਂ ਛਟੀਆਂ ਤੇ ਘਾਹ ਫੂਸ ਬਲਦਾ ਰਿਹਾ। ਘੀਚੂ ਤੇ ਪਾਰਵਤੀ ਨੇ ਚੌਲ ਖਾ ਲਏ। ਖਾਲੀ ਢਿੱਡ ਵਿੱਚ ਕੁਝ ਆਸਰਾ ਹੋਇਆ। ਪਾਰਵਤੀ ਨੇ ਇੱਕ ਵਾਰ ਉਸ ਔਰਤ ਦੀ ਲਾਸ਼ ਵੱਲ ਵੇਖਿਆ ਤੇ ਖਾਲੀ ਪਤੀਲਾ ਬਾਹਰ ਜਾ ਕੇ ਧੋਣ ਲੱਗ ਪਈ। ਅਚਾਨਕ ਕਣੀਆਂ ਦੀ ਥਾਂ ਖੜੱਪ ਖੜੱਪ ਮੀਂਹ ਉਤਰ ਆਇਆ। ਥਾਂ ਥਾਂ ਤੋਂ ਢਕਿਆ ਝੌਂਪੜੀ ਦਾ ਕੱਪੜਾ ਚੋਣ ਲੱਗਾ। ਘੀਚੂ ਨੇ ਕਾਹਲੀ ਨਾਲ ਸੁੱਕੀ ਜੁੱਲੀ ਤੇ ਇੱਕ ਦੋ ਕੱਪੜੇ ਇਕੱਠੇ ਕੀਤੇ ਤੇ ਸਾਹਮਣੇ ਚਾਹ ਵਾਲੀ ਬੰਦ ਹੋ ਚੁੱਕੀ ਦੁਕਾਨ ਦੇ ਸ਼ੈੱਡ ਹੇਠ ਲੈ ਗਿਆ। ਪਾਰਵਤੀ ਨੇ ਸਿਲਵਰ ਦਾ ਪਤੀਲਾ ਤੇ ਸੁੱਕੀਆਂ ਛਟੀਆਂ ਦਾ ਗੱਠਾ ਚੁੱਕਿਆ ਤੇ ਉਹ ਵੀ ਸ਼ੈੱਡ ਹੇਠਾਂ ਜਾ ਖੜੋਤੀ। ਸਰਦੀ ਦੇ ਮਾਰੇ ਉਹ ਕੁੰਗੜੀ ਜਾ ਰਹੀ ਸੀ। ਉਸ ਦੇ ਸਿਰ ਵਿੱਚੋਂ ਪਾਣੀ ਚਿਉਂ ਰਿਹਾ ਸੀ। ਉੱਪਰ ਹੋ ਕੇ ਬੈਠ ਜਾ ਔਰ ਯੇ ਉੱਪਰ ਲੈ ਲੋ। ਘੀਚੂ ਨੇ ਦੁਕਾਨ ਦੇ ਥੜ੍ਹੇ ਵੱਲ ਇਸ਼ਾਰਾ ਕਰਕੇ ਉਹਨੂੰ ਜੁੱਲੀ ਫੜਾਈ। ਪਾਰਵਤੀ ਨੇ ਜੁੱਲੀ ਨੂੰ ਆਪਣੇ ਆਲੇ ਦੁਆਲੇ ਲਪੇਟਦਿਆਂ ਕਿਹਾ, ਤੂੰ ਵੀ ਆ ਜਾ।
ਦੁਕਾਨ ਦੇ ਟੀਨਾਂ ਉੱਪਰੋਂ ਪਰਨਾਲੇ ਵਹਿ ਰਹੇ ਸਨ। ਬਿਜਲੀ ਕੜਕਦੀ ਤਾਂ ਰਾਤ ਦਾ ਘੁੱਪ ਹਨੇਰਾ ਅੱਖ ਝਮਕਣ ਜਿੰਨੀ ਦੇਰ ਲਈ ਚਾਨਣ 'ਚ ਵੱਟਦਾ। ਝੌਂਪੜੀ ਦੇ ਆਸੇ-ਪਾਸੇ ਪਾਣੀ ਫਿਰ ਰਿਹਾ ਸੀ। ਮੀਂਹ ਇਕਸਾਰ ਵਰ੍ਹ ਰਿਹਾ ਸੀ। ਬਿਜਲੀ ਚਮਕਦੀ, ਬੱਦਲ ਗਰਜਦੇ, ਪਾਣੀ ਦੀਆਂ ਫੁਹਾਰਾਂ ਪੈਂਦੀਆਂ, ਘੀਚੂ ਦਾ ਦਿਲ ਦਹਿਲ ਜਾਂਦਾ। ਗਰੀਬ ਮਾਰ ਹੋ ਗਈ ਆਜ ਤੋ। ਉਹਦੇ ਮੂੰਹੋਂ ਧੀਮੇ ਜਿਹੇ ਬੋਲ ਨਿਕਲੇ। ਪਾਰਵਤੀ ਨੇ ਆਪਣੇ ਠੰਡੇ ਯੱਖ ਹੱਥ ਨਾਲ ਘੀਚੂ ਦੇ ਹੱਥ ਨੂੰ ਘੁੱਟਿਆ। ਉਦਾਸ ਮਤ ਹੋ, ਮੈਂ ਸਾਥ ਹੂੰ ਤੇਰੇ। ਭਗਵਾਨ ਕੇ ਘਰ ਦੇਰ ਹੈ, ਅੰਧੇਰ ਨਹੀਂ। ਬਿਜਲੀ ਚਮਕੀ, ਜ਼ੋਰਦਾਰ ਗੜਗੜਾਹਟ ਹੋਈ। ਮੀਂਹ ਹੋਰ ਤੇਜ਼ ਦਮ ਹੋ ਕੇ ਵਰ੍ਹਨ ਲੱਗਾ। ਪਾਰਵਤੀ ਦੇ ਚਿਹਰੇ ਵੱਲ ਇੱਕ ਛਿਣ ਲਈ ਵੇਖ ਕੇ ਘੀਚੂ ਨੇ ਅੱਖਾਂ ਮੀਟੀਆਂ ਤੇ ਆਪਣਾ ਥੱਕਿਆ ਹੋਇਆ ਸਿਰ ਉਹਦੇ ਮੋਢੇ ਨਾਲ ਲਾ ਕੇ ਠੰਡਾ ਸਾਹ ਭਰਦਿਆਂ ਕਿਹਾ, ਸਭ ਕੁਝ ਕੂੜ ਕਪਾਟ ਹੋ ਗਿਆ ਰੇ। ਧੰਨਵਾਦ ਦੋਸਤ।